ਅਸੀਂ ਆਪਣੇ ਸ਼ਹਿਰ ਨੂੰ ਐਕਸੀਡੈਂਟ ਮੁਕਤ ਕਰਨ ਵਾਸਤੇ ਪੂਰਾ ਜ਼ੋਰ ਲਾ ਰਹੇ ਹਾਂ ਔਰ ਅਪੀਲ ਕਰ ਰਹੇ ਹਾਂ ਵੀ ਟਰੈਫਿਕ ਰੂਲਾਂ ਦੀ ਪਾਲਣਾ ਕੀਤੀ ਜਾਵੇ। ਜਿਹਦੇ ਨਾਲ ਕੋਈ ਟਰੈਫਿਕ ਰੂਲ ਭੰਗ ਕਰੂਗਾ ਤਾਂ ਐਕਸੀਡੈਂਟ ਹੋਊਗਾ। ਆਪ ਜੀ ਨੂੰ ਇਸ ਚੀਜ਼ ਦੀ ਜਾਣਕਾਰੀ ਹੋਊਗੀ ਕਿ ਆਪਣੇ ਦੇਸ਼ ਦੇ ਵਿੱਚ ਕਰੀਬ ਸਾਢੇ ਪੰਜ ਲੱਖ ਦੇ ਕਰੀਬ ਐਕਸੀਡੈਂਟ ਹੁੰਦਾ, ਜਿਹਦੇ ਵਿੱਚੋਂ ਐਟ the death ਕਰੀਬ ਡੇਢ ਲੱਖ ਤੇ ਹੋ ਜਾਂਦੀ, ਦੋ ਲੱਖ ਦੇ ਕਰੀਬ ਬੰਦਾ ਇੰਜਰਡ ਹੋ ਜਾਂਦਾ, ਜਿਹੜਾ ਕਿ ਚੱਲਣ ਫਿਰਨ ਜੋਗਾ ਨਹੀਂ ਰਹਿੰਦਾ। ਆਪਾਂ ਇਸ ਚੀਜ਼ ਨੂੰ ਅੱਗੇ ਲੈ ਕੇ ਆਉਣ ਲਈ ਵੀ ਆਪਾਂ ਐਕਸੀਡੈਂਟ ਘਟਾਉਣਾ ਚਾਹੁੰਦੇ ਵੀ ਐਕਸੀਡੈਂਟ ਹੋਣ ਨਾ, ਕਿਸੇ ਦਾ ਚਿਰਾਗ ਨਾ ਬੁਝੇ। ਜੇਕਰ ਤੁਸੀਂ ਸੇਫਟੀ ਨਾਲ ਚੱਲ ਰਹੇ ਹੋ, ਦੂਸਰਾ ਸੇਫਟੀ ਨਾਲ ਨਹੀਂ ਚੱਲ ਰਿਹਾ, ਲੇਕਿਨ ਜੇ ਤੁਸੀਂ ਸੇਫਟੀ ਨਾਲ ਖੁਦ ਚੱਲ ਰਹੇ ਹੋ ਤਾਂ ਤੁਸੀਂ ਆਪਣਾ ਬਚਾਅ ਜ਼ਰੂਰ ਕਰਦੇ ਹੋ। ਔਰ ਸੇਫਟੀ ਇਹਦੇ ਵਿੱਚ ਚੰਦ ਗੱਲਾਂ ਦੀ ਆ, ਉਹ ਜਿਹੜੇ ਅੱਠ ਨੌ ਰੂਲ ਆ ਉਹ ਜ਼ਰੂਰੀ ਪਾਲਣ ਕਰ ਲਓ ਤੇ ਤੁਹਾਡੇ ਵਾਸਤੇ ਬਹੁਤ ਵਧੀਆ ਰਹੂਗਾ। ਕਿਉਂਕਿ ਜਿਵੇਂ ਆਪਾਂ ਸੜਕ ਹਾਦਸੇ ਵਿੱਚ ਕੋਈ ਐਕਸੀਡੈਂਟ ਹੋ ਜਾਂਦਾ, ਮੁੜ ਕੇ ਉਹਦੇ ਬੱਚਿਆਂ ਵਾਸਤੇ ਆਪਾਂ ਕੋਈ ਐਨ ਜੀ ਓ ਲੱਭਦੇ ਹਾਂ ਪਿਆ ਆ, ਵਿੱਦਿਆ ਪ੍ਰਯਾਸ ਐਨ ਜੀ ਓ ਬੱਚੇ ਪੜ੍ਹਾ ਰਹੀ ਹੈ ਜੀ, ਫਲਾਨੀ ਐਨ ਜੀ ਓ ਆਹ ਕਰ ਰਹੀ ਹੈ ਜੀ, ਫਲਾਨੀ ਐਨ ਜੀ ਓ ਰਾਸ਼ਨ ਦੇ ਰਹੀ ਹੈ ਜੀ, ਠੀਕ ਹੈ ਨਾ। ਅਸੀਂ ਬਹੁਤ ਐਨ ਜੀ ਓ ਦੇ ਨਾਲ ਕੰਮ ਕੀਤਾ ਆ।